Soham Maharaj Shri Singh Vishnu, Baban Diye, Soham Maharaj Shri Singh Vishnu, Baban. bhagwan ki so ang maharaj shir singh vishnu bhagwan ki so ang maharaj shir singh vishnu bhagwan ਸਤਿਕਾਰਯੋਗ ਸਰਭਰ ਸੰਗਜਿਓ ਇਹ ਹਰ ਬਾਣੀ ਸੱਚੇ ਪਾਤਸ਼ਾਹ ਜੀ ਵੱਲੋਂ 16 ਚੇਤ ਸ਼ੈ ਸੰਸ਼ਈ ਸਮਤ ਇੱਕ ਨਮਸ਼ੈ ਪੀਪੀ ਕੈਂਪ ਜੰਮੂ ਵਿਕੇ ਵਿਚਾਰਨ ਕੀਤੀ ਗਈ ਹੈ ਇਸ ਹਰ ਬਾਣੀ ਅਨੁਸਾਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇੱਕ ਚੰਗੀ ਗੱਲ ਸਿਖਾਈ ਹੈ ਕਿਉਂ ਕਹਿੰਦੇ ਕਿ ਚੰਗੀ ਗੱਲ ਕੀ ਹੈ ਕਿ ਜਿਸ ਦੇ ਨਾਲ ਸਾਡਾ ਜੀਵਨ ਜਿਹੜਾ ਹੈ ਪੂਰੀ ਕਿਰਿਆ ਤੋਂ ਰਹਿਤ ਹੋ ਕੇ ਅਸੀਂ ਇਸ ਫਤੂਸਤਵਾਦੀ ਬਣ ਸਕੀਏ ਆਹ ਹਰ ਸੰਗਤ ਜੀ ਇਸ ਹਰ ਬਾਣੀ ਨੂੰ ਬੜੇ ਪਿਆਰ ਤੇ ਸਤਿਕਾਰ ਨਾਲ ਸਰਵਣ ਕਰਨਾ ਚੰਗੀ ਗੱਲ ਆਤਮ ਪਰਮਾਤਮ ਰੰਗ ਦੁਰਮਤ ਮਹਿਲ ਰੈਣ ਨ ਪਾਈਆ ਸੱਚੇ ਪਾਤਸ਼ਾਹ ਜੀ ਕਹਿੰਦੇ ਕਿ ਚੰਗੀ ਗੱਲ ਇਹ ਹੋਈ ਆ ਕਿ ਜੇ ਸਾਡੀ ਆਤਮਾ ਆ ਪਰਮਾਤਮਾ ਦੇ ਰੰਗ ਵਿੱਚ ਰੰਗੀ ਜਾਵੇ ਤੇ ਸਾਡੇ ਵਿੱਚ ਜਿਹੜੀ ਨਕਾਰਾਂ ਦੀ ਮੈਲ ਹੈ ਉਸ ਤੋਂ ਅਸੀਂ ਰਹਿਤ ਹੋ ਜਾਈਏ ਤੋਂ ਨੇ ਆਤਮ ਸ਼ਬਦ ਅਨਾਦ ਵੱਜੇ ਮਰਦੰਗ ਅਗੰਮੀ ਰਾਗ ਸੁਣਾਈ ਆ ਤੇ ਸਾਡੇ ਵਿੱਚ ਹਮੇਸ਼ਾ ਹੀ ਪਰਮਾਤਮਾ ਦੀ ਪ੍ਰੀਤੀ ਦਾ ਰਾਗ ਜਿਹੜਾ ਆ ਅਗੰਮੀ ਰਾਗ ਜਿਹੜਾ ਉਹੀ ਸਾਨੂੰ ਸਾਡੇ ਅੰਦਰ ਵੱਜਦਾ ਰਹੇ ਤੇ ਸਾਨੂੰ ਸੁਣਦਾ ਰਹੇ ਕੂੜੀ ਕਿਰਿਆ ਹੋਮੇ ਹੰਗਦਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਟੁੱਟੇ ਸੰਗ ਝੂਠ ਝੂਟ ਰਹਿ ਨਾ ਪਾਈ ਆ ਤੇ ਚੰਗੀ ਗੱਲ ਇਹ ਹੈ ਕਿ ਸਾਡੇ ਵਿੱਚੋਂ ਕੂੜੀ ਕਿਰਿਆ ਜੋ ਹੈਗੀ ਹੈ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਹੈ ਉਸ ਦੇ ਨਾਲ ਉਹ ਸਾਡਾ ਜਿਹੜਾ ਸੰਗ ਆ ਸਾਡਾ ਨਾਤਾ ਜਿਹੜਾ ਟੁੱਟ ਜਾ ਤੇ ਸਾਡੇ ਵਿੱਚ ਜਿਹੜਾ ਝੂਠ ਝੂਠ ਆ ਉਹ ਵੀ ਖਤਮ ਹੋ ਜਾਵੇ ਸੱਚ ਪ੍ਰਕਾਸ਼ ਜੋਤੀ ਨੂਰ ਚੜੇ ਚੰਦ ਅਗਿਆਨ ਅੰਧੇਰ ਦੇ ਮਟਾਈ ਆ ਤੇ ਉਹ ਸੱਚੇ ਪਰਮੇਸ਼ਰ ਦੀ ਜਦੋਂ ਸਾਡੀ ਆਤਮਾ ਦੇ ਉੱਤੇ ਪ੍ਰਕਾਸ਼ ਹੋ ਜਾਵੇ ਜੋਤੀ ਹੋ ਜਾਵੇ ਤੇ ਅਸੀਂ ਅਗਿਆਨਤਾ ਜਾਂ ਤੇਰੇ ਤੋਂ ਬਾਹਰ ਹੋ ਜਾਈਏ ਨਿਝ ਆਤਮ ਨਿਝਕਾਰ ਮਿਲੇ ਏਕ ਆਨੰਦ ਬੂੰਦ ਸਵਾਤੀ ਅੰਮ੍ਰਿਤ ਚਿਰਨਾ ਨਿਜ਼ਰ ਦੇ ਚੜਾਈ ਆ ਤੇ ਜਦੋਂ ਪਰਮੇਸ਼ਰ ਪਰਮਾਤਮਾ ਦੇ ਨਾਲ ਸਾਡਾ ਮੇਲ ਹੋ ਜਾਵੇ ਤੇ ਅਸੀਂ ਦਸ਼ਮ ਦਵਾਰੀ ਤੇ ਪਹੁੰਚ ਜਾਈਏ ਤੇ ਸਾਨੂੰ ਉਸ ਵੇਲੇ ਇੱਕ ਆਤਮਿਕ ਆਨੰਦ ਦੀ ਪ੍ਰਾਪਤੀ ਹੋਵੇ ਤੇ ਸਾਡੇ ਅੰਦਰ ਜਿਹੜਾ ਹੈ ਆਜਲ ਅੰਮ੍ਰਿਤ ਦਾ ਚਰਨਾ ਆ ਉਹ ਆਪਣੇ ਆਪ ਹੀ ਵਹਿਣਾ ਸ਼ੁਰੂ ਹੋ ਜਾਵੇ। ਦੁਹੀ ਦਵੈਤ ਪਉ ਪਰਮ ਤਹੇ ਕੰਧ ਮਨ ਮਨ ਕਾ ਦੇਪੁワイ। ਤਾਂ ਸਾਡੇ ਵਿੱਚ ਜਿਹੜਾ ਦੁਹੀ ਦਵੈਤ ਆ ਉੱਚ ਨੀਚ ਦਾ ਜਿਹੜਾ ਹੈਗਾ ਆਪਾਂ ਉਹ ਆਜਾ ਭਰਮਿਆ ਉਹ ਸਾਡਾ ਮਨ ਪਰਮੇਸ਼ਰ ਵੱਲ ਲੱਗ ਜਾਏਗਾ ਤਾਂ ਸਾਨੂੰ ਸਾਰੇ ਹੀ ਪਰਮੇਸ਼ਰ ਦੇ ਭਗਤ ਪਰਮੇਸ਼ਰ ਦੇ ਪਿਆਰੇ ਨਜ਼ਰ ਆਉਣਗੇ ਸਾਡੇ ਚ ਦੁਹੀ ਦਵੈਤ ਜਿਹੜਾ ਉਹ ਖਤਮ ਹੋ ਜਾਵੇ। ਸੱਚੀ ਧਾਰ ਸਤ ਸਰੋਵਰ ਕਾਇਆ ਗ੍ਰਹਿ ਵਗੇ ਗੰਗ ਰਸ ਇੱਕੋ ਇੱਕ ਚਵਾਈ ਆ ਤੇ ਉਸ ਪਰਮੇਸ਼ਰ ਦੀ ਸੱਚੀ ਧਾਰ ਸਾਡਾ ਸਰੋਵਰ ਜਿਹੜਾ ਆ ਉਹਦੀ ਗੰਗਾ ਹੈ ਸਾਡੇ ਅੰਦਰ ਜਿਹੜੀ ਆਪਣੇ ਆਪ ਹੀ ਵਹਿਣ ਲੱਗ ਜਾਵੇ। ਪਾਤ ਪਰਮੇਸ਼ਰ ਪੁਰਖ ਅਕਾਲ ਦੀਨ ਵਿਆਲ ਬਸੇ ਸੰਗ। ਸਗਲਾ ਸੰਗੀ ਅੰਗੀਕਾਰ ਅੰਗ ਲਗਾਈਆ ਤੇ ਫੇਰ ਸਾਡਾ ਪਰਮੇਸ਼ਰ ਪਿਆਰਾ ਜਿਹੜਾ ਆ ਉਹ ਹਮੇਸ਼ਾ ਹੀ ਸਾਡੇ ਅੰਗ ਸੰਗ ਰਹੂਗਾ। ਉਹ ਸਾਨੂੰ ਆਪਣੇ ਅੰਗੀਕਾਰ ਲਗਾ ਕੇ ਰੱਖੇਗਾ ਸਾਡੇ ਤੇ ਉਸ ਦੀ ਪੂਰੀ ਓਟ ਉਹਦੀ ਕਿਰਪਾ ਰਹੇਗੀ ਸੁਰਤ ਸੁਹਾਣੀ ਜਗ ਤਗੁਹਾਗਣ ਨਾ ਰਹੇ ਰੰਡ ਕੰਤ ਵਡਪਾਗੀ ਮਨ ਮਿਲ ਖੁਸ਼ੀ ਮਨਾਈ ਆ ਤੇ ਜਦੋਂ ਉਸ ਪਰਮੇਸ਼ਰ ਦੀ ਜਿਹੜੀ ਸਾਡੀ ਸੁਰਤ ਆ ਉਸ ਪਰਮੇਸ਼ਰ ਚ ਲੱਗ ਜਾਏਗੀ ਫਿਰ ਅਸੀਂ ਉਸ ਦੇ ਕੀਆ ਉਹ ਸਾਡਾ ਗੰਤ ਸੁਹਾਗ ਬਣ ਜਾਏਗਾ ਤੇ ਅਸੀਂ ਉਹਨੂੰ ਮਿਲ ਕੇ ਕੀ ਹੋਵਾਂਗੇ ਖੁਸ਼ੀਆਂ ਮਨਾਵਾਂਗੇ ਜਿੰਨਾ ਗੁਰਮਖਾਂ ਸਤਗੁਰ ਦੀ ਚੰਗੀ ਆ ਗਈ ਪਸੰਦ ਚੰਗੀ ਗੱਲ ਆ ਗਈ ਪਸੰਦ ਉਹਨਾਂ ਦੀ ਪੁਸ਼ਟ ਆਪਣਾ ਕੋਰੇ ਆਪਣਾ ਹੱਥ ਟਿਕਾਈ ਆ ਤੇ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਕਿ ਜਿੰਨਾ ਗੁਰਮਖਾਂ ਨੂੰ ਮੇਰੀ ਇਹ ਚੰਗੀ ਗੱਲ ਪਸੰਦ ਆ ਗਈ ਮੈਂ ਉਹਨਾਂ ਦੀ ਪੁਸ਼ਟਾਂ ਦੇ ਉੱਤੇ ਆਪਣਾ ਹੱਥ ਰੱਖੂੰਗਾ ਉਹਨਾਂ ਤੇ ਮੇਰੀ ਪੂਰੀ ਕਿਰਪਾ ਹੋਏਗੀ ਚੰਗੀ ਗੱਲ ਮਾਰਨਾ ਮਨ ਮਨਸਾ ਮਨ ਹੀ ਮਹਿਕ ਪਾਈ ਆ ਤੇ ਪਰਮੇਸ਼ਰ ਕਹਿੰਦੇ ਆ ਕਿ ਚੰਗੀ ਗੱਲ ਇਹ ਆ ਕਿ ਆਪਣੇ ਮਨ ਨੂੰ ਮਾਰਨਾ ਆਪਣੇ ਹਉਮੈ ਨੂੰ ਮਾਰਨਾ ਹੈ। ਉਹੀ ਸਾਡਾ ਮਨ ਜਿਹੜਾ ਤ੍ਰਿਸ਼ਨਾਵਾਂ ਦੇ ਵਿੱਚ ਇਧਰ-ਉਧਰ ਭਟਕਦਾ ਰਹਿੰਦਾ ਹੈ। ਚੰਗੀ ਗੱਲ ਗੁਰਮਖਾ ਸੰਗ ਗੁਰਮਖਾ ਮਿਲ-ਮਿਲ ਖੁਸ਼ੀ ਮਨਾਈ ਹੈ। ਤੇ ਚੰਗੀ ਗੱਲ ਇਹ ਹੋਈ ਆ ਕਿ ਅਸੀਂ ਗੁਰਮਖਾ ਦਾ ਸੰਗ ਕਰੀਏ। ਤੇ ਗੁਰਮਖਾ ਨਾਲ ਮਿਲ ਕੇ ਅਸੀਂ ਖੁਸ਼ੀ ਮਨਾਈਏ। ਚੰਗੀ ਗੱਲ ਭਗਤਾਂ ਕੋਲੋਂ ਭਗਵਾਨ ਨੂੰ ਮਿਲਣ ਦਾ ਸਿੱਖਣਾ ਢੰਗ। तरीका तौरदा देना समझाइए ਤੇ ਚੰਗੀ ਗੱਲ ਇਹ ਵੀ ਆ ਕਿ ਜਿਹੜੇ ਪਰਮੇਸ਼ਰ ਦੇ ਭਗਤਿਆ ਸੱਚੇ ਭਗਤਿਆ ਉਹਨਾਂ ਦਾ ਸੰਗ ਕਰਕੇ ਤੇ ਪਰਮੇਸ਼ਰ ਨੂੰ ਮਿਲਣ ਦਾ ਆਪਾਂ ਉਹਨਾਂ ਤੋਂ ਕੋਲੋਂ ਤਰੀਕਾ ਸਿੱਖਣਾ ਹੈ ਚੰਗੀ ਗੱਲ ਤਾਨਰ ਰਬਾਬ ਬਜਾਉਣੀ ਤਾਨਰ ਸਾਰੰਗ ਭੱਤਰ ਨਾਲ ਬਣਾਈਆਂ ਤੇ ਚੰਗੀ ਗੱਲ ਇਹ ਆ ਕਿ ਆਪਣੇ ਸ਼ਰੀਰ ਨੂੰ ਆਪਾਂ ਕੀ ਬਣਾ ਲੈਣਾ ਇੱਕ ਸਾਰੰਗ ਰਬਾਬ ਬਣਾ ਲੈਣਾ ਜਿਹਦੇ ਵਿੱਚ ਹਮੇਸ਼ਾ ਹੀ ਜਿਹੜਾ ਗੰਮੀ ਰਾਗ ਕਿਹੜਾ ਸੁਣਾਵੇ ਤੂੰ ਮੇਰਾ ਮੈਂ ਤੇਰਾ ਚੰਗੀ ਗੱਲ ਨੌ ਦਵਾਰੇ ਪਾਰ ਵੇਖਣਾ ਲੰਘ ਸਾਹ ਰਗ ਦੇ ਉੱਪਰ ਦਰਸ਼ਨ ਪਾਈਏ ਤੇ ਚੰਗੀ ਗੱਲ ਇਹ ਆ ਕਿ ਆਪਾਂ ਆਪਣੇ ਨੌ ਦਵਾਰੇ ਜਿੰਨਾ ਚਾਪਾ ਭਟਕਦੇ ਨੇ ਇੰਨੇ ਆ ਉਹਨਾਂ ਤੋਂ ਉੱਪਰ ਜਾ ਕੇ ਦਸਮ ਦਵਾਰੀ ਤੇ ਜਾਣਾ ਆ ਤੇ ਉਸ ਪਰਮੇਸ਼ਰ ਦੇ ਦਰਸ਼ਨ ਪਾਉਣੇ ਚੰਗੀ ਗੱਲ ਝਗੜਾ ਮਕਾਉਣਾ ਜੇ ਰਜ ਅੰਡ ਉੱਤ ਕੁਝ ਸੇਤ ਜਟੇ ਨਹੀਂ ਢਾਈ ਹੈ ਤੇ ਅਸੀਂ ਆਪਣੇ ਜਨਮ ਮਰਨ ਦਾ ਜਿਹੜਾ ਇਹ ਝਗੜਾ ਇਹ ਵੀ ਆਪਾਂ ਪਰਮੇਸ਼ਰ ਦੀ ਕਿਰਪਾ ਦੇ ਨਾਲ ਖਤਮ ਕਰਨਾ ਆ ਚੰਗੀ ਗੱਲ ਸੈਰ ਕਰਨਾ ਬ੍ਰਹਮੰਡ ਖੰਡ ਪੂਰੀ ਲੋਅ ਆਕਾਸ਼ ਪਦਾਲ ਗਗਨ ਦੇ ਅੰਤਰ ਵੇਖ ਵਿਖਾਈ ਆ ਚੰਗੀ ਗੱਲ ਸਤਗੁਰ ਸ਼ਬਦ ਦਾ ਸੁਣਨਾ ਛੰਦ ਜੋ ਦੁਰਦਾ ਢੋਲਾ ਦੇ ਸੁਣਾਈਏ ਤੇ ਹਮੇਸ਼ਾ ਹੀ ਆਪਾਂ ਪਰਮੇਸ਼ਰ ਦੀ ਉਸਤਤ ਵਿੱਚ ਰਹਿਣਾ ਉਸ ਦਾ ਹੀ ਛੰਦ ਸੁਣਨਾ ਆ ਤੇ ਉਹਦਾ ਹੀ ਢੋਲਾ ਸਾ ਮ ਹਮੇਸ਼ਾ ਸੁਣੇ ਕਿ ਤੂੰ ਮੇਰਾ ਮੈਂ ਤੇਰਾ ਚੰਗੀ ਗੱਲ ਮੇਲ ਮਲਾਉਣਾ ਨਿਵਾਸੀ ਸੱਚ ਖੰਡ ਜੋ ਘਟ ਘਟ ਅੰਦਰ ਰਹਾ ਸਮਾਈ ਆ ਤੇ ਚੰਗੀ ਗੱਲ ਇਹ ਵੀ ਆ ਕਿ ਉਸ ਪਰਮੇਸ਼ਰ ਜਿਹੜਾ ਸੱਚਖੰਡ ਦਾ ਨਿਵਾਸੀ ਆ ਤੇ ਜਿਹੜਾ ਘਟ ਘਟ ਦੇ ਵਿੱਚ ਆਪਣਾ ਵਾਸ ਕਰਦਾ ਉਹਦੇ ਨਾਲ ਆਪਣਾ ਕੀ ਕਰਨਾ ਮੇਲ ਮਿਲਾਉਣਾ ਹੈ ਜੇ ਚੰਗੀ ਗੱਲ ਆ ਜਾਏ ਇੱਕ ਪਸੰਦ ਅਗਲਾ ਪਿਛਲਾ ਲੇਖਾ ਰਹਿਣ ਨਾ ਪਾਈ ਆ ਤੇ ਪਰਮੇਸ਼ਰ ਜੀ ਕਹਿੰਦੇ ਆ ਕਿ ਜੇ ਸਾਨੂੰ ਇਹ ਚੰਗੀ ਗੱਲ ਜਿਹੜੀ ਪਸੰਦ ਆ ਜਾਂਦੀ ਆ ਤੇ ਮੈਂ ਤੁਹਾਡਾ ਅਗਲਾ ਪਿਛਲਾ ਲੇਖ ਜਿਹੜਾ ਉਹ ਸਾਰਾ ਖਤਮ ਕਰ ਦਿਆਂਗਾ ਚੰਗੀ ਗੱਲ ਜੇ ਪ੍ਰਭ ਨੂੰ ਸਮਝੋ ਮੀਤ ਮਿੱਤਰ ਪਿਆਰਾ ਨਜਰੀ ਆਈ ਆ ਸਾਚੀ ਸਿੱਖ ਲੋ ਰੀਤ ਸੋੜੀ ਮਿਲੇ ਵਡਿਆਈ ਤੇ ਚੰਗੀ ਗੱਲ ਇਹ ਆ ਕਿ ਪਰਮੇਸ਼ਰ ਪਿਆਰਾ ਜਿਹੜਾ ਉਸ ਨੂੰ ਆਪਣਾ ਮਿੱਤਰ ਪਿਆਰਾ ਸਮਝੋ ਮੀਤ ਸਮਝਣਾ ਤੇ ਇਹੋ ਹੀ ਆਪਾਂ ਰੀਤੀ ਸਿੱਖਣੀ ਆ ਇਹਦੇ ਨਾਲ ਹੀ ਸਾਨੂੰ ਮਾਤ ਲੋਕ ਵਿੱਚ ਵਡਿਆਈ ਮਿਲੇਗੀ ਚੰਗੀ ਗੱਲ ਅੰਦਰੋਂ ਬਦਲ ਜਾਏ ਮੀਤ ਉਟਲ ਤਾਂ ਮਾਨ ਦੇ ਗੋਾਈ ਆ ਚੰਗੀ ਗੱਲ ਆਤਮ ਪਰਮਾਤਮਾ ਦਾ ਗਾਵੇ ਗੀਤ ਤੇ ਦੂਜਾ ਰਾਗ ਨਾ ਕੋਈ ਸੁਣਵਾਈ ਹੈ ਤੇ ਚੰਗੀ ਗੱਲ ਇਹ ਆ ਕਿ ਸਾਨੂੰ ਆਪਣੀ ਨੀਅਤ ਜਿਹੜੀ ਬਦਲਨੀ ਪੈਣੀ ਹੈ ਕਿ ਉਹਦੇ ਵਿੱਚ ਸਾਨੂੰ ਕੀ ਪ੍ਰੋਬਲਮ ਹੈ ਆਪਾਂ ਕਿੱਥੇ ਸਟੈਂਡ ਕਰਦੇ ਆ ਉਹਨੂੰ ਆਪਾਂ ਬਦਲਾਂਗੇ ਤੇ ਫੇਰ ਹੀ ਅਸੀਂ ਪਰਮੇਸ਼ਰ ਨੂੰ ਪਾਵਾਂਗੇ ਤੇ ਜਿਹੜੇ ਆਪਣੇ ਅੰਦਰ ਉਹ ਵਿਕਾਰ ਨੇ, ਕੁਟਲਤਾ ਤੇ ਉਹਨਾਂ ਨੂੰ ਆਪਾਂ ਖਤਮ ਕਰਨਾ ਹੈ ਤੇ ਪਰਮੇਸ਼ਰ ਦਾ ਹੀ ਗੀਤ ਗਾਉਣਾ ਆ ਤੂੰ ਮੇਰਾ ਮੈਂ ਤੇਰਾ ਚੰਗੀ ਗੱਲ ਪ੍ਰੇਮ ਪਿਆਰ ਨੀਜਾ ਨੀਚ ਜਾਤ ਪਾਤ ਦੀਨ ਮਜਰ ਝਗੜਾ ਨਾ ਕੋਈ ਰਖਾਈ ਆ ਤੇ ਸਾਡਾ ਦੀਨ ਮਜਬਾ ਦਾ ਜਿਹੜਾ ਝਗੜਾ ਹੈ ਉਹ ਵੀ ਅਸੀਂ ਖਤਮ ਕਰਨਾ ਇਹ ਵੀ ਇੱਕ ਚੰਗੀ ਗੱਲ ਹੈ ਤੇ ਪ੍ਰੇਮ ਪਿਆਰ ਦਾ ਜਿਹੜਾ ਸੰਦੇਸ਼ ਦੇਣਾ ਹੈ ਚੰਗੀ ਗੱਲ ਸਤ ਗੁਰ ਸ਼ਬਦ ਪੈਗੰਬਰ ਕਲਮਾ ਹਜਰਤ ਹਦੀਸ ਸੱਚ ਕਰੇ ਪੜਾਈਆ ਚੰਗੀ ਗੱਲ ਤੌਰ ਫਰਮਾਨਾ ਮੰਨੇ ਠੀਕ ਕੂੜਾ ਠੀਕਰ ਤੁਨ ਬਣਾਈ ਆ ਤੇ ਚੰਗੀ ਗੱਲ ਕੀ ਹੈਗੀ ਆ ਕਿ ਜਿਹੜਾ ਸਾਡਾ ਝਗੜਾ ਮਸਜਿਦਾਂ ਦਾ ਮਸੀਤਾਂ ਦਾ ਹੈਗਾ ਇਹ ਵੀ ਆਪਾਂ ਖਤਮ ਕਰਨਾ ਹੈ ਤੇ ਪਰਮੇਸ਼ਰ ਦੇ ਜਿੰਨੇ ਵੀ ਪੈਗੰਬਰ ਆਏ ਨੇ ਜੋ ਸਾਨੂੰ ਸੁਦੇਸ਼ ਦੇ ਕੇ ਗਏ ਨੇ ਉਹਨਾਂ ਦੀ ਪੜਾਈਆਂ ਸੀ ਕਰਨੀਆਂ ਤੇ ਆਪਣੇ ਮਨ ਦੇ ਕੂੜ ਵਿਕਾਰ ਜਿਹੜੇ ਉਹਨਾਂ ਨੂੰ ਖਤਮ ਕਰਨਾ ਚੰਗੀ ਗੱਲ ਝਗੜਾ ਚੁੱਕ ਜਾਏ ਮੰਦਰ ਮਸੀਤ ਕਾਇਆ ਕਾਬਾ ਦੋ ਦਵਾਬਾ ਵੇਖ ਵਿਖਾਈ ਆ ਤੇ ਚੰਗੀ ਗੱਲ ਆ ਜਿਹੜਾ ਮੰਦਰਾ ਮਸੀਦਾ ਦਾ ਗੁਰਦੁਆਰਿਆਂ ਦਾ ਆਧਾਮਾ ਦਾ ਝਗੜਾ ਐ ਸਿੱਖ ਖਤਮ ਕਰਨਾ ਐ ਤੇ ਕਾਇਆ ਤੇ ਕਾਬਾ ਆਤਮਾ ਤੇ ਪਰਮਾਤਮਾ ਸਿਰਫ ਦੋ ਗੱਲਾਂ ਨੂੰ ਆਪਾਂ ਰੱਖਣਾ ਐ ਮੁੱਖ ਉਹਨਾਂ ਨੂੰ ਰੱਖ ਕੇ ਪਰਮੇਸ਼ਰ ਦੇ ਨਾਲ ਆਪਾਂ ਮੇਲ ਕਰਨਾ ਐ ਚੰਗੀ ਗੱਲ ਗੋਰਿ ਅਵਤਾਰ ਪੀਰ ਪੈਗੰਬਰ ਸ਼ਾਸਤਰ ਸਿਮਰਤ ਵੇਦ ਪੁਰਾਨ ਅੰਜੀਲ ਪੁਰਾਨ ਗੀਤਾ ਗਿਆਨ ਖਾਣੀ ਬਾਣੀ ਕਰਕੇ ਗਏ ਨਸੀਹਤ ਤੁਰਦਾ ਹੁਕਮ ਸੁਣਾਈਆ ਇਹੋ ਹੀ ਨਸੀਬ ਸਾਨੂੰ ਸਾਰੇ ਹੀ ਧਾਰਮਿਕ ਗ੍ਰੰਥ ਧਾਰਮਿਕ ਗੁਰੂ ਪੀਰ ਪੈਗੰਬਰ ਸਾਨੂੰ ਇਹੋ ਹੀ ਸਬਕ ਸਿਖਾ ਕੇ ਗਏ ਚੰਗੀ ਗੱਲ ਜੇ ਆਪਣੇ ਵਿੱਚੋਂ ਆਪਣੀ ਆਤਮਾ ਦੀ ਲੱਭ ਲਓ ਅਸਲੀਅਤ ਅਸਲ ਹਰ ਹਰ ਨਜ਼ਰੀ ਆਈ ਹੈ ਤੇ ਚੰਗੀ ਗੱਲ ਇਹੋ ਹੀ ਆ ਕਿ ਅਸੀਂ ਆਪਣੇ ਅੰਦਰੋਂ ਝਾਤੀ ਮਾਰੀਏ ਕਿ ਸਾਡੀ ਅਸਲੀਅਤ ਕੀ ਹੈ ਤੇ ਅਸੀਂ ਕਿੱਥੇ ਸਟੈਂਡ ਕਰਦੇ ਹਾਂ ਅਸੀਂ ਉਹਨੂੰ ਚੇਂਜ ਕਰੀਏ ਤੇ ਦਾਆਂ ਹੀ ਸਾਨੂੰ ਪਰਮੇਸ਼ਰ ਹਰ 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 ਜਗ੍ਹਾ ਤੇ ਨਜ਼ਰ ਆਊਗਾ ਚੰਗੀ ਗੱਲ ਜੇ ਆਪਣੀ ਜਾਨ ਉਹ ਬਲਦੀਤ ਪੁਰਖ ਅਕਾਲ ਸਬਦਾ ਪਿਤਾ ਮਾਈ ਆ ਤੇ ਬਲਦੀਤ ਜਿਹੜਾ ਵਾਲਦ ਆ ਸਾਡਾ ਜੇ ਸਾਨੂੰ ਉਹ ਜੀ ਸਮਝ ਆ ਜਾਂਦੀ ਆ ਤੇ ਸਾਨੂੰ ਪਤਾ ਲੱਗ ਜਾਂਦਾ ਕਿ ਉਹ ਸਿਰਫ ਸਾਡਾ ਪਰਮੇਸ਼ਰ ਆ ਜਿਹੜਾ ਸਾਡਾ ਮਾਤਾ ਪਿਤਾ ਆ ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਪੇਵ ਅਪੇਦਾ ਦੇਖਣਾਈ ਆ ਤੇ ਉਹ ਪਰਮੇਸ਼ਰ ਪਰਮਾਤਮਾ ਜਿਹੜਾ ਜੋਤ ਸਰੂਪ ਹੈ ਤੇ ਸਾਰੀਆਂ ਜੋਤੀਆਂ ਦਾ ਮਾਲਕ ਹੈ ਇਹਦਾ ਭੇਦ ਸਿਰਫ ਉਹ ਹੀ ਖੋਲ ਸਕਦਾ ਹੈ ਚੰਗੀ ਗੱਲ ਜੇ ਗੁਰਸਿੱਖ ਕਰੇ ਮਨਜੂਰ ਅੰਤਰ ਅੰਤਰ ਧਿਆਨ ਲਗਾਈਆ ਤੇ ਪਰਮੇਸ਼ਰ ਜੀ ਕਹਿੰਦੇ ਕਿ ਚੰਗੀ ਗੱਲ ਇਹ ਹੋਈ ਆ ਕਿ ਸਾਰੇ ਗੁਰਸੇਖ ਹੁਣ ਆਪਣੇ ਅੰਦਰ ਧਿਆਨ ਲਗਾ ਕੇ ਦੇਖੋ ਕਿ ਸਾਡੇ ਅੰਦਰ ਕੀ ਚੱਲ ਰਿਹਾ ਹੈ ਤੇ ਅਸੀਂ ਬਾਹਰ ਕੀ ਕਰਨੇ ਉਹ ਹੀ ਅਸੀਂ ਮੰਨਣਾ ਆ ਜੇ ਪਰਮੇਸ਼ਰ ਜੀ ਦੀ ਆਪਾਂ ਇਹ ਸਿੱਖਿਆ ਆਪਾਂ ਮੰਨਾਂਗੇ ਤਾਂ ਫੇਰ ਹੀ ਅਸੀਂ ਆਪਣੇ ਜੀਵਨ ਨੂੰ ਸਫਲ ਹੋ ਸਕਦੇ ਆ ਤੇ ਫੇਰ ਹੀ ਸਾਡਾ ਇਸ ਆਤਮਾ ਦਾ ਪਰਮਾਤਮਾ ਨਾਲ ਮੇਲ ਹੋ ਸਕਦਾ ਸੋ ਆਹ ਹਰ ਸੰਗਤ ਜੀ ਮੈਂ ਇੱਥੇ ਹੀ ਆ ਬਾਣੀ ਸਮਾਪਤ ਕਰਨ ਦੀ ਸੱਚੇ ਪਾਤਸ਼ਾਹ ਜੀ ਪਾਸੋਂ ਤੇ ਹਰ ਸੰਗਤ ਪਾਸੋਂ ਇਜਾਜ਼ਤ ਚਾਹੁੰਦੀ ਹਾਂ ਹਰ ਬਾਣੀ ਪੜਦਿਆਂ ਵਿਚਾਰ ਕਰਦਿਆਂ ਕੋਈ ਅੱਖਰ ਵੱਡ ਘਟ ਪੜਿਆ ਗਿਆ ਹੋਵੇ ਤੇ ਮੈਂ ਸੱਚੇ ਪਾਤਸ਼ਾਹ ਜੀ ਤੋਂ ਹਰ ਸੰਗਤ ਤੋਂ ਖਿਮਾ ਦੀ ਜਾਚ ਕਹਾ ਆ ਉੱਚੀ ਆਵਾਜ਼ ਵਿੱਚ ਮੇਰੇ ਨਾਲ ਪੰਜ ਕਾਰਿਆਂ ਦਾ ਸਾਥ ਦਿਓ ਜੀ